ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਮੈਂ ਤੁਹਾਡਾ inderpalsingh pamali Be Positive punjabi channel ਤੋਂ। ਅੱਜ ਖੜੇ ਆਪਾਂ ਪਿੰਡ ਪਮਾਲ। ਇੱਥੇ ਨੌਜਵਾਨਾਂ ਨੇ ਨਵੀਂ ਪਹਿਲ ਕੀਤੀ ਆ, ਕਹਿੰਦੇ ਅਸੀਂ ਨਸ਼ਿਆਂ ਦੇ ਵਿਰੁੱਧ ਲੜਨਾ ਤੇ ਲੜਾਈ ਦੀ ਸ਼ੁਰੂਆਤ ਕੀਤੀ ਆ, ਮੀਟਿੰਗ ਕੀਤੀ ਆ। ਅੱਜ ਪੱਚੀ ਤੀਹ ਮੁੰਡੇ ਇਕੱਠੇ ਹੋਏ ਆ। ਅੱਜ ਅੱਜ ਪੱਚੀ ਤੀਹ ਕੱਲ੍ਹ ਨੂੰ ਹੋਰ ਵਧਣਗੇ ਤੇ ਗੱਲਬਾਤ ਕਰਦੇ ਤੇ ਮੁੰਡਾ ਹਰਜਿੰਦਰ ਬਾਈ ਜੀ ਹੋਣੀ ਆ ਤੇ ਇਹਨਾਂ ਗੱਲਬਾਤ ਕਰਦੇ ਆ ਕਿ ਇਹਨਾਂ ਦੀ ਕੀ ਸੋਚ ਆ, ਕੀ ਲੈ ਕੇ ਮੁੰਡਿਆਂ ਤੁਰ ਰਹੇ ਨੇ। ਮਿਲਦੇ ਬਾਈ ਜੀ ਉਹਨਾਂ ਨੂੰ। ਬਾਈ ਸਤਿ ਸ਼੍ਰੀ ਅਕਾਲ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ ਖਾਲਸਾ ਵਾਹਿਗੁਰੂ ਫਤਿਹ ਜੀ।
ਅਸੀਂ ਅੱਜ ਪਿੰਡ ਪਮਾਲ ਵਿੱਚ ਜੀ, ਜ਼ਿਲ੍ਹਾ ਲੁਧਿਆਣਾ, ਹਲਕਾ ਦਾਖਾ ਵਿੱਚ ਕੱਲ ਹੀ ਕੱਲ ਪਰਸੋਂ ਇੱਕ ਗਰੁੱਪ ਬਣਾਇਆ, WhatsApp group, ਜਿਹਦੇ ਵਿੱਚ ਚਲੋ ਸਾਡੇ ਪਿੰਡ 'ਚ ਬੱਚੇ ਪਹਿਲਾਂ ਵੀ ਕਈ ਨਸ਼ੇ ਨਾਲ ਮਰ ਚੁੱਕੇ ਨੇ, ਵੀ ਅਸੀਂ ਇੱਕ ਚੰਗੀ ਸੋਚ ਲੈ ਕੇ ਚੱਲੀਏ ਵੀ ਪਿੰਡ 'ਚੋਂ ਨਸ਼ਾ ਬੰਦ ਕੀਤਾ ਜਾਵੇ ਤੇ ਬਾਕੀ ਸਿਹਤ ਸੁਰੱਖਿਆ, ਮੰਨ ਲਓ ਬੱਚਿਆਂ ਦਾ ਮਤਲਬ ਸਿਹਤ ਪੱਖ ਤੋਂ ਵੀ ਇਹ ਅਸੀਂ ਤੁਰ ਰਹੇ ਹਾਂ ਵੀ ਜੇ ਆਪਾਂ ਸਿਹਤ ਸਹੀ ਰੱਖਾਂਗੇ ਤਾਂ ਬੱਚੇ ਨਸ਼ਿਆਂ ਕੰਨੀ ਆਪੇ ਮਤਲਬ ਉਹ ਚੀਜ਼ਾਂ ਨੂੰ ਰੋਕਿਆ ਜਾ ਸਕਦਾ। ਸਾਡਾ ਮੇਨ ਥੀਮ ਕੀ ਆ ਜੀ? ਪਹਿਲਾਂ ਪਿੰਡ ਪੱਧਰ ਤੇ ਅਸੀਂ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਵੀ ਨਸ਼ਾ ਬੰਦ ਦਾ ਪਹਿਲਾ ਸਾਡਾ ਸਟੈਪ ਕੀ ਆ ਵੀ ਪੰਚਾਇਤੀ ਵੋਟਾਂ ਆ ਰਹੀਆਂ ਨੇ ਜੀ, ਵੀ ਅਸੀਂ ਜੋ ਵੀ ਪੰਚਾਇਤ ਮੈਂਬਰ, ਪੰਚ, ਸਰਪੰਚ ਖੜੂਗਾ, ਸਾਡੀ ਹੱਥ ਜੋੜ ਕੇ ਬੇਨਤੀ ਹੈ ਨਗਰ ਤੌਰ ਤੇ ਵੀ ਉਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਖੜਨਾ ਵਾ, ਵੀ ਪਹਿਲੀ ਗੱਲ ਤਾਂ ਉਹ ਵੀਰ ਕਿਸੇ ਪ੍ਰਕਾਰ ਦਾ ਕੋਈ ਵੀ ਨਸ਼ਾ ਨਾ ਵੇਚਣ ਪਿੰਡ 'ਚ।
ਹੂੰ ਠੀਕ ਹੈ।
ਸਾਡੀ ਪਹਿਲੀ ਬੇਨਤੀ ਇਹੀ ਆ। ਆਪਾਂ ਆਪਣੇ ਪਿੰਡ ਦੇ ਨੂੰ ਨਸ਼ਾ ਦੇਣਾ, ਆਪਣੇ ਪਿੰਡ ਦੇ ਨੂੰ ਨਸ਼ੇ 'ਚ ਲਾਉਣਾ, ਆਪਾਂ ਇੱਕ ਪਾਸੇ ਹਟਾ ਰਹੇ ਹਾਂ, ਦੂਜੇ ਪਾਸੇ ਲਾ ਰਹੇ ਹਾਂ, ਚਾਹੇ ਛੋਟਾ ਨਸ਼ਾ ਚਾਹੇ ਵੱਡਾ ਨਸ਼ਾ। ਸਾਡੀ ਇਹੀ ਬੇਨਤੀ ਆ ਵੀ ਪਿੰਡ ਤੇ ਜਿਹੜਾ ਵੀਰ ਕੋਈ ਪੰਚ ਸਰਪੰਚ ਖੜੂਗਾ ਉਹ ਆਪ ਹੀ ਗੌਰ ਕਰੇ, ਨਹੀਂ ਅਸੀਂ ਪਿੰਡ ਪੱਧਰ ਤੇ ਨਗਰ ਦੇ ਸਾਈਨ ਕਰਾ ਕੇ ਪਿੰਡ ਪੱਧਰ ਤੇ ਮੁੱਖ ਮੰਤਰੀ ਪੰਜਾਬ, ਡੀਸੀ, ਡੀਜੀਪੀ, ਐਸਐਸਪੀ ਨੂੰ ਦਰਖਾਸਤ ਦੇਵਾਂਗੇ ਵੀ ਆਹ ਚੀਜ਼ ਸਾਡੇ ਪਿੰਡ 'ਚ ਲਾਗੂ ਕੀਤੀ ਜਾਵੇ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ, ਇੱਕ ਦਰਖਾਸਤ ਲੈ ਕੇ ਇੱਕ ਸਾਈਨ ਕਰਾ ਕੇ ਐਫੀਡੇਵਿਟ ਤੇ ਵੀ ਇਹ ਚੀਜ਼ ਬੰਦ ਹੋਣੀ ਚਾਹੀਦੀ ਆ। ਇੱਕ ਅਸੀਂ ਥੀਮ ਲੈ ਕੇ ਚੱਲੇ ਹਾਂ, ਨਾ ਕਿ ਅਸੀਂ ਬੰਦ, ਚਲੋ ਬਾਕੀ ਦਾ ਨਗਰ ਦਾ ਸਹਿਯੋਗ ਮਿਲੂਗਾ, ਅਲੱਗ-ਅਲੱਗ ਅਸੀਂ ਪਿੰਡਾਂ 'ਚ ਵੀ ਜਾਵਾਂਗੇ, ਪੰਚਾਇਤਾਂ ਦੀਆਂ ਵੀ ਪਰਮਿਸ਼ਨਾਂ ਲਵਾਂਗੇ ਵੀ ਅਸੀਂ ਆਹ ਕਰ ਸਕਦੇ ਹਾਂ। ਠੀਕ ਆ ਜੀ। ਇੱਕ ਜਿਹੜੀ ਇਹ ਮਤਲਬ ਸ- ਸਿਹਤ ਸੁਰੱਖਿਆ ਦੀ ਅਸੀਂ ਮੇਨ ਸ਼ੁਰੂ ਆ ਵੀ ਹੁਣ ਜਿਹੜੇ ਸਕੂਲ ਨੇ ਵੀਰੇ, ਸਕੂਲਾਂ 'ਚ ਫਿਜ਼ੀਕਲ ਐਜੂਕੇਸ਼ਨ ਟੀਚਰ ਬਿਲਕੁਲ ਖਤਮ ਕਰ ਦਿੱਤੇ ਗਏ ਆ ਜੀ। ਸੌ ਤੋਂ ਸਿਰਫ ਪੰਜ ਪਰਸੈਂਟ ਰਹਿ ਗਏ ਟੀਚਰ। ਬੱਚਿਆਂ ਨੂੰ ਕੋਈ ਸੁਰੱਖਿਆ, ਸਿਹਤ ਸੁਰੱਖਿਆ ਕੋਈ ਵੀ ਕਿਸੇ ਕਿਸਮ ਦਾ ਕੋਈ ਖਤਮ, ਖੇਡਾਂ ਖਤਮ ਹੋ ਚੁੱਕੀਆਂ ਪੂਰੇ ਪੰਜਾਬ 'ਚ ਹੀ ਮੰਨ ਲਓ, ਪੂਰੇ ਇੰਡੀਆ 'ਚ ਹੀ ਮੰਨ ਲਓ ਚਾਹੇ। ਹੁਣ ਉਹ ਚਲੋ ਇੱਕ ਮੇਰੇ ਅਫਸਰ ਨਾਲ ਗੱਲ ਹੋਈ, ਆਪਣੇ ਬਲਾਕ ਅਫਸਰ ਸੀ, ਉਹ ਕਹਿੰਦੇ ਵੀਰ ਜੀ ਸਿਰਫ ਸਾਨੂੰ ਦੋ ਤਿੰਨ ਹਜ਼ਾਰ ਰੁਪਏ ਸਿਰਫ ਆ ਰਿਹਾ ਵਾ ਬੱਚਿਆਂ ਦੇ ਲਈ ਖੇਡਾਂ ਵਾਸਤੇ।
ਹਾਂਜੀ।
ਵੀ ਦੱਸੋ ਦੋ ਤੋਂ ਤਿੰਨ ਹਜ਼ਾਰ ਨਾਲ ਆਪਾਂ ਕੀ ਕਰ ਸਕਦੇ ਹਾਂ? ਬੱਚਿਆਂ ਨੂੰ ਕੀ ਖਾਣ ਨੂੰ ਦੇਵਾਂਗੇ, ਕੀ ਖੇਡਾਂ ਕਰਾ ਲਾਂਗੇ?
ਇਹ ਤੁਸੀਂ ਗੱਲ ਬਲਾਕ ਸੰਮਤੀ ਮੈਂਬਰ ਨਾਲ ਗੱਲ ਕਰ ਰਹੇ ਹੋ ਕਿ ਖੇਡ ਅੱਛਾ ਜੀ।
ਕਰ ਚੁੱਕੇ ਹਾਂ। ਕਰ ਚੁੱਕੇ ਹਾਂ ਇਹ ਚੀਜ਼ ਦੀ।
ਅੱਛਾ ਜੀ।
ਠੀਕ ਹੈ ਜੀ। ਅਸੀਂ ਤਾਂ ਇਹੀ ਚਾਹੁੰਦੇ ਹਾਂ ਵੀ ਪਹਿਲਾਂ ਤਾਂ ਸਾਡੀ ਗਵਰਨਮੈਂਟ ਨੂੰ ਇਹੀ ਅਪੀਲ ਆ, ਪਹਿਲੀ ਤੇ ਮੁੱਢਲੀ ਅਪੀਲ। ਚਲੋ ਅਸੀਂ ਪਿੰਡ ਤੌਰ ਤੇ ਵੀ ਅਸੀਂ ਪਹਿਲਾਂ ਕਰਾਂਗੇ ਜੀ। ਅਪੀਲ ਇਹੀ ਹੈ ਮੁੱਖ ਮੰਤਰੀ ਪੰਜਾਬ ਨੂੰ, ਪੰਚਾਇਤ ਮੰਤਰੀ, ਸਿੱਖਿਆ ਮੰਤਰੀ ਨੂੰ ਤੇ ਵੀ ਸਾਡੇ ਜਿਹੜੇ ਪਿੰਡ ਨੇ, ਪਿੰਡਾਂ 'ਚ ਪਹਿਲਾਂ ਤਾਂ ਫਿਜ਼ੀਕਲ ਐਜੂਕੇਸ਼ਨ ਟੀਚਰ ਰੱਖ ਕੇ ਸਾਡੇ ਪਿੰਡਾਂ 'ਚ ਖੇਡਾਂ ਸ਼ੁਰੂ ਕੀਤੀਆਂ ਜਾਣ। ਅੱਜ ਦੇ ਬੱਚਿਆਂ ਨੂੰ ਦੇਖ ਲਓ ਵੀਰੇ, ਬੱਚਾ ਤੁਸੀਂ ਦੋ ਘੜੀ ਦਬਕਾ ਮਾਰ ਦਿਓ, ਬੱਚਾ ਕੰਬਣ ਲੱਗ ਜਾਂਦਾ, ਡਿੱਗ ਪੈਂਦਾ, ਮਾਂ ਪਿਓ ਮਗਰ ਹੀ ਜਾ ਖੜਦੇ ਆ, ਸਾਡਾ ਬੱਚਾ ਘੂਰਿਆ ਗਾ। ਤੇ ਸਾਡੇ ਮੌਕੇ ਵੀ ਪੜ੍ਹਾਈਆਂ ਹੁੰਦੀਆਂ ਸੀ, ਕਦੇ ਮਾਂ ਪਿਓ ਮਗਰ ਨਹੀਂ ਗਏ ਸੀਗੇ, ਇਹਦੇ ਇੱਕ ਮਾਰੇ ਦੋ ਮਾਰੋ ਜੀ।
ਹੂੰ।
ਬੱਚੇ ਪੜ੍ਹੇ ਵੀ ਆ, ਸਰੀਰਾਂ 'ਚ ਜਾਨ ਵੀ ਸੀਗੀ। ਅੱਜ ਦੇ ਬੱਚੇ ਜਾਨ ਹੈ ਨਹੀਂ ਸਰੀਰ 'ਚ।
ਠੀਕ ਹੈ ਬਾਈ।
ਉਹ ਮਾਂ ਪਿਓ ਵੀ ਸੋਚ ਰਿਹਾ ਵੀ ਸਾਡੇ ਬੱਚੇ ਨੂੰ ਕੋਈ ਨੁਕਸਾਨ ਨਾ ਹੋ ਜਾਵੇ।
ਕ- ਕਈਆਂ ਦੇ ਹੁਣ ਬੱਚੇ ਇੱਕ ਨੇ, ਦੋ ਨੇ, ਕਈਆਂ ਦੇ ਸਿੰਗਲ। ਫਿਰ ਅਗਲਾ ਸੋਚਦਾ ਵੀ ਸਾਡੇ ਬੱਚੇ ਦਾ ਕੋਈ ਵੀ ਟੀਚਰ ਨੂੰ ਸਮਝਾਈਏ, ਪਰ ਟੀਚਰ ਆਪਦੀ ਜਗ੍ਹਾ ਵੀ ਸਹੀ ਆ ਵੀ ਬੱਚਾ ਪੜ੍ਹ ਨਹੀਂ ਰਿਹਾ। ਜੇ ਬੱਚਾ ਪੜ੍ਹੂਗਾ ਤਾਂ ਹੀ ਅੱਗੇ ਵਧੂਗਾ। ਮਾਂ ਪਿਓ ਕਹਿੰਦਾ ਸਾਡੇ ਬੱਚੇ ਨੂੰ ਕੁਛ ਨਾ ਹੋ ਜਾਵੇ। ਇਹੀ ਚੀਜ਼ ਚਾਹੁੰਦੇ ਆ ਵੀ ਪਿੰਡਾਂ 'ਚ, ਸਕੂਲਾਂ 'ਚ, ਜਿਹੜੀਆਂ ਕਸਬਿਆਂ ਸ਼ਹਿਰਾਂ 'ਚ ਸਕੂਲ ਨੇ, ਉਹਨਾਂ 'ਚ ਖੇਡਾਂ ਸ਼ੁਰੂ ਕੀਤੀਆਂ ਜਾਣ। ਜਿਵੇਂ ਪਹਿਲਾਂ ਪਿੰਡਾਂ 'ਚ ਸਕੂਲਾਂ ਵਿੱਚ ਇੱਕ ਪੀਰੀਅਡ ਹੁੰਦਾ ਸੀ ਵੀਰੇ ਫਿਜ਼ੀਕਲ ਐਜੂਕੇਸ਼ਨ ਦਾ, ਵੀ ਉਹ ਪੀਰੀਅਡ ਪੱਕਾ ਕੀਤਾ ਜਾਵੇ ਹਰੇਕ ਕਲਾਸ 'ਚ। ਉਹ 'ਚ ਜਿਹੜਾ ਡੀਪੀ ਟੀਚਰ ਆ, ਹਰੇਕ ਕਲਾਸ ਦਾ ਜਿਵੇਂ ਹੈਗਾ ਵਾ ਉਹ ਪੀਰੀਅਡ ਆ, ਉਹ 'ਚ ਬੱਚਿਆਂ ਨੂੰ ਚਾਹੇ ਦਸ ਵੀਹ ਮਿੰਟ, ਚਾਹੇ ਦੌੜ ਲਵਾਵੇ, ਚਾਹੇ ਵਾਰਮ ਅਪ ਕਰਾਵੇ, ਕੁਛ ਵੀ ਕਰਾਵੇ, ਉਹਦੀ ਕਸਰਤ ਹੋਣੀ ਜ਼ਰੂਰੀ ਆ। ਉਸ ਤੋਂ ਬਾਅਦ ਉਹਨੂੰ ਸ- ਮਤਲਬ ਕਸਰਤ, ਮਤਲਬ ਫਿਜ਼ੀਕਲ ਬਾਰੇ ਜਾਣਕਾਰੀ ਦਿੱਤੀ ਬੱਚਿਆਂ ਨੂੰ ਹੋਵੇ।
ਠੀਕ ਹੈ ਬਾਈ।
ਠੀਕ ਹੈ ਜੀ। ਇੱਕ ਆਪਣੇ ਹੁਣ ਗਵਰਨਮੈਂਟ ਨੇ ਮੋਬਾਈਲ ਸ਼ੁਰੂ ਕਰਤੇ ਜੀ ਆਪਣੇ ਮੌਕੇ ਕਿਹੜਾ।
ਚਲੋ ਬਾਈ, ਇਹ ਗੱਲਾਂ ਡੂੰਘੀਆਂ ਚਲੀ ਜਾਂਦੀਆਂ, ਲੰਬੀਆਂ ਚਲੀ ਜਾਂਦੀਆਂ ਨੇ।
ਠੀਕ ਹੈ ਜੀ।
ਤੁਸੀਂ ਪਹਿਲੀ ਗੱਲ ਇਸ ਇੱਕ ਸਟੈਪ ਦੀ ਗੱਲ ਕੀਤੀ, ਅਸੀਂ ਪੰਚਾਇਤੀ ਨੇ ਜਿਹੜੀ ਨਸ਼ਾ ਵਾ ਉੱਥੇ ਬੰਦ ਕਰਾਂਗੇ।
ਹਾਂਜੀ, ਸ਼ੁਰੂਆਤ ਕਰਾਂਗੇ ਜੀ।
ਗੁੱਸਾ ਨਾ ਕਰਨਾ, ਜਦੋਂ ਪੰਚਾਇਤਾਂ ਵੋਟਾਂ ਆਉਂਦੀਆਂ ਨੇ ਤਾਂ ਅਮਲੀਆਂ ਨੂੰ ਉਹ ਹੋ ਜਾਂਦਾ ਕਿ ਹਾਂ ਵੀ ਪੰਚਾਇਤ ਵੋਟਾਂ ਆ ਰਹੀਆਂ ਨੇ, ਅਸੀਂ ਹੁਣ ਉਹ ਫਲਾਨੇ ਤੋਂ ਖਾਣਾ, ਫਲਾਨੇ ਤੋਂ ਖਾਣਾ, ਫਲਾਨੇ ਡੋਡੇ ਖਾਣਾ, ਫਲਾਨੇ ਤੋਂ ਅਸੀਂ ਇਹ ਚੀਜ਼ ਕਰਨੀ।
ਹਾਂਜੀ। ਹਾਂਜੀ।
ਇਹ ਆਮ ਪੜ- ਪਿੰਡ ਵਾਲੇ ਆ, ਆਪਣੇ ਜੇ ਪਹਿਲਾਂ ਸਾਲ ਛੇ ਮਹੀਨੇ ਪਹਿਲਾਂ ਹੀ ਚੱਲ ਪੈਂਦੀਆਂ।
ਹਾਂਜੀ।
ਫਿਰ ਤੁਸੀਂ ਉਨ- ਉਨ- ਉਹਨਾਂ ਨੂੰ ਐ ਹੁੰਦਾ ਕਿ ਹਾਂ ਵੀ ਜੇ ਤਾਂ ਸਰਪੰਚ ਜੀ ਖੜਨਾ ਵੀ ਪੰਚ ਜੀ ਖੜਨਾ, ਬਾਈ ਤੈਨੂੰ ਤਾਂ ਆਹ ਕੰਮ ਕਰਨਾ ਹੀ ਪੈਣਾ। ਫਿਰ ਉਹਨਾਂ ਤੇ ਕਿਵੇਂ ਰੋਕ ਸਕਦੇ ਹੋ?
ਉਹ ਵੀਰੇ ਕਿਵੇਂ ਰੋਕ ਸਕਦੇ ਹਾਂ? ਸਾਡੇ ਚਲੋ ਮੇਰੀ ਕੱਲ ਗੱਲ ਹੋਈ ਆ ਜੀ, ਆਪਣੇ ਨਸ਼ਾ ਛਡਾਊ ਕੇਂਦਰ ਦੇ ਮਤਲਬ ਵਧੀਆ ਪਰਸਨ ਨੇ ਨਿਰਮਲ ਸਿੰਘ ਜੀ, ਉਹ ਸਾਡੇ ਗਰੁੱਪ 'ਚ ਐਡ ਆ। ਉਹ ਕਹਿੰਦੇ ਵੀਰ ਜੀ ਅਸੀਂ ਪਿੰਡ ਪੱਧਰ ਤੇ ਸੈਮੀਨਾਰ ਕਰਾਉਣ ਨੂੰ ਤਿਆਰ ਹਾਂ, ਅਸੀਂ ਜਿਹੜਾ ਨਸ਼ਾ ਖਾ- ਖਾਂਦਾ ਵਾ ਉਹਨੂੰ ਫ੍ਰੀ ਦਵਾਈ ਦੇਣ ਨੂੰ ਵੀ ਤਿਆਰ ਹਾਂ, ਵੀ ਉਹਦੀ ਤੋੜ ਨਹੀਂ ਲੱਗੂਗੀ। ਵੀ ਅਸੀਂ ਸਕੂਲਾਂ 'ਚ ਜਾਂਦੇ ਵੀ ਰਹੇ ਹਾਂ, ਬੱਚੇ ਹੁਣ ਚਲੋ ਕਈ ਬੱਚੇ ਸੀਗੇ ਵੀ ਨਸ਼ ਮਤਲਬ ਰੋਟੀ ਪਾਣੀ ਕਈ ਵਾਰ ਖਾ ਕੇ ਆਉਂਦੇ, ਨਹੀਂ ਖਾ ਕੇ ਆਉਂਦੇ ਸੀਗੇ, ਜਦੋਂ ਡੈਮੋ ਕਰਦੇ ਬੱਚੇ ਡਿੱਗ ਪੈਂਦੇ ਸੀਗੇ ਘਬਰਾ ਕੇ। ਵੀ ਪਿੰਡਾਂ 'ਚ ਪਹਿਲਾਂ ਤਾਂ ਅਸੀਂ ਸੈਮੀਨਾਰ ਕਰੀਏ, ਜਿਹੜੇ ਤੁਸੀਂ ਕਹਿੰਦੇ ਵੀ ਅਮਲੀ ਆ, ਅਮਲੀ ਨੂੰ ਸਮਝਾਈਏ ਵੀ ਤੁਸੀਂ ਤਾਂ ਅਮਲ 'ਚ ਕੱਢ ਲਓਗੇ, ਬੱਚਿਆਂ ਨੂੰ ਆਪਾਂ ਅਮਲੀ ਥੋੜ੍ਹੀ ਬਣਾਉਣਾ। ਠੀਕ ਹੈ ਜੀ, ਵੀ ਇਹ ਚੀਜ਼ ਬੰਦ ਕਰੀਏ ਤਾਂ ਆਪਾਂ ਇਹਨੂੰ ਰੋਕੀਏ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੱਕ ਪਹਿਲ ਕਰ ਰਹੇ ਹੋ, ਰੱਬ ਨੂੰ ਚੜ੍ਹਦੀ ਕਲਾ ਵਿੱਚ ਰੱਖੇ।
ਠੀਕ ਹੈ ਜੀ। ਨਹੀਂ ਆ ਜਾਓ ਹੁਣ।
ਇਹ ਸਨ ਹਰਜਿੰਦਰ ਬਾਈ ਜੀ ਹੋਣੀ ਤੇ ਆਪਣੇ ਨਾਲ ਪਹਿਲ ਕੀਤੀ, ਤੇ ਮੈਨੂੰ ਲੱਗਦਾ ਜਿਹਨੇ ਸ਼ੁਰੂਆਤ ਜੋ ਕੀਤੀ ਆ, ਸਾਨੂੰ ਵੀ ਆਲੇ ਦੁਆਲੇ ਪਿੰਡਾਂ ਵਾਲਿਆਂ ਨੂੰ ਕਸਰ ਕਰਨੀ ਚਾਹੀਦੀ ਆ। ਇਹ ਕੁਝ ਕਹਿੰਦਾ ਮੈਂ ਮਾਫੀ ਚਾਹੁੰਦਾ। ਤੁਹਾਡਾ inderpalsingh pamali Bepositive punjabi channel ਤੋਂ ਸਤਿ ਸ਼੍ਰੀ ਅਕਾਲ ਜੀ।